ਓਏ ਕੱਦ ਨਹੀਂ ਪਰਾਉਣਿਆ,
ਕੱਦ ਤਾਂ ਹੀ ਤਾਂ ਰੇਟ ਹੋ ਜਾ ਫਿਰ। ਤੂੰ ਦੱਸਿਆ ਵੀ ਸੋਲਾਂ ਸੋਲਾਂ ਨੂੰ ਕਰਦੇ।
ਸੋਲਾਂ ਨੂੰ ਕਿੱਥੋਂ ਵੇਚੂ ਉਹ? ਤੂੰ ਤਾਂ ਸੋਲਾਂ ਸੋਲਾਂ ਕਰੀ ਜਾਂਦਾ।
ਨਹੀਂ ਨਹੀਂ, ਕੋਈ ਤਾਂ ਫੇਰ ਫਿਰ
ਉਹ ਲੈ ਲਈ, ਦਸ ਤਾਂ ਨਹੀਂ ਖਾ ਕੇ ਮਰਦੇ ਤੇਰੇ।
ਐ ਤਾਂ ਹੋਰ ਲੈ ਲਾ
ਇੱਕ ਚ ਨਿਬੇੜ ਦੂੰ,
ਇੱਕ ਜੀ ਕਰ ਦਿਓ ਯਾਰ।
ਤੂੰ, ਪਾਤਾ ਯਾਰ ਆਪਾਂ ਨੂੰ।
ਦੇਖ ਲਓ ਝੱਟ ਲਾ ਕੇ।
ਇੱਕ ਚ ਨਿਬੇੜ ਦੇਣਾ।
ਨਾ
ਉਹ ਦੇ ਦਾਂਗੇ, ਮੇਰਾ ਵੀ ਕੋਈ ਬਣ ਜੂ ਦਲਾਲੀ ਦੋ ਰੁਪਈਏ।
ਆਪਦੀ ਨਾ ਨਾ ਦੇ, ਸਾਡੀ ਵੀ ਦੇਖ। ਅਸੀਂ ਖਰਚਾ ਅੱਜ ਦਾ ਵੀ ਆ, ਕੱਲ ਦਾ ਵੀ ਆ, ਮੰਡੀ ਦੇ ਕੱਲ ਨੂੰ ਵਿਕਣ ਨਾ ਵਿਕਣ, ਅੱਗੇ ਵੀ ਜਾਣਾ, ਫੇਰ ਉਹਦਾ ਕੀ ਪਤਾ।
ਉਹ ਤਾਂ ਰੱਬ ਨੂੰ ਪਤਾ ਭਾਈ। ਬਿੰਦਕ ਨੂੰ ਢਲ ਗਿਆ ਦੁਪਹਿਰਾ, ਪਾ ਕੇ ਤੁਰ ਜੀ ਕਸ਼ਹਿਰਾ। ਅਣਜਾਣ ਦਾ ਵਿਚਾਰਾ ਹੱਥਾਂ ਦੀ ਉਹੀ ਕੀਸੀ ਰਗੜ ਕੇ ਵਗ ਜਾਂਦਾ ਹੈ। ਵਿਕਦਾ ਨਹੀਂ, ਨਾ ਲੈ ਸਕੇ ਨਾ ਦੇ ਸਕੇ।
ਕੋਈ ਨਹੀਂ, ਫਿਰ ਚਾਰ ਪਾਇਆ ਆਪਾਂ ਖਾਈ ਜਾਣਗੇ, ਫਿਰ ਕੀ ਹੈ।
ਉਹ ਤੇਰੀ ਮਰਜ਼ੀ ਹੈ।
ਹਾਂ,
ਕੈਮਰਿਆਂ ਦਾ ਪਤਾ ਆਪਾਂ ਨੂੰ,
ਐ ਕਰ
ਭੱਜ ਲੈ ਹੁਣ।
ਆਪਾਂ ਕੈਮਰਿਆਂ 'ਚ ਹੀ ਰਹਿੰਦੇ ਆ ਸਾਰੀ ਦਿਹਾੜੀ।
ਤਿੰਨਾਂ ਦਾ ਤੇਰਾਂ ਤੇਰਾਂ ਹਜ਼ਾਰ ਤਿੰਨਾਂ
ਇਹ
ਓਏ ਨਹੀਂ, ਆ ਤੇਰਾਂ ਤੇਰਾਂ ਲਾ ਦੇ ਜਾ।
ਦਾ।
ਉਹਦਾ ਲਾਈਵ ਹੈ, ਲੈ ਕੇ ਆਪ
ਉਹ ਤੇਰਾਂ ਤੇਰਾਂ ਤਿੰਨਾਂ ਦਾ, ਖਰਚਾ ਤੇਰਾਂ ਤੇਰਾਂ ਤਿੰਨਾਂ ਦਾ।
ਤੇਰਾ ਤਾਂ ਲੱਗਿਆ ਹੀ ਹੋਇਆ।
ਤੇਰਾਂ
ਮੈਂ ਤਾਂ ਪੜਿਆ ਪੜਾਇਆ, ਮੈਨੂੰ ਕੌਣ ਪੜਾਊਗਾ? ਨਹੀਂ ਬੱਕਰੀਆਂ ਤੇਰੀਆਂ ਮੈਂ ਹੁਣ ਮਾੜੇ ਜਿਹੇ ਚ ਵੇਚ ਦਾਂਗਾ ਜੇ ਤੂੰ ਕਿਸੇ ਰਾਹ ਪੈਂਦਾ।
ਉਹ ਆ ਕੇ ਕੋਈ ਫਸ ਜਾਂਦਾ। ਹੁਣ ਮਾੜੇ ਜਿਹੇ ਚ ਤਾਂ ਵੇਚਣੀ ਨਹੀਂ, ਛੱਡ ਦੇ ਹੁਣ, ਛੱਡ ਦੇ, ਛੱਡ
ਰਾਹ ਦਾ ਹੁਣ ਰੇਟ ਹੀ ਬਾਹਲਾ ਘੱਟ
ਹੈ
ਦੇ ਤੂੰ, ਤੇਰਾ ਪਤਾ ਸਾਨੂੰ।
ਕਿੰਨੇ ਲਾਤੇ ਰਾਜੂ ਹੁਣ? ਨਾ ਮਾਰਿਆ ਪੰਜਾ ਛਿੱਕਾ ਹੀ, ਪੰਜਾ ਛਿੱਕਾ ਹੀ, ਪੰਜਾ ਛਿੱਕਾ ਹੀ।
ਉਹ ਕੋਈ ਨਹੀਂ,
ਲੈ ਬਈ ਛੱਤੀ ਹਜ਼ਾਰ ਦੀਆਂ ਤੇਰੀਆਂ ਬਕਿਆ ਬਾਰਾਂ ਬਾਰਾਂ।
ਵੀਡੀਓ ਸ਼ੇਅਰ ਕਰ ਦਿਓ।
ਸਾਰੀਆਂ
ਇੱਕ ਆਹ ਹੈ ਬਾਈ, ਇੱਕ ਆਹ ਹੈ, ਇੱਕ ਆਹ ਆ ਮੇਮਣਾ ਥੱਲੇ।
ਤਿੰਨ।
ਠੀਕ ਹੈ ਜੀ।
ਠੀਕ ਹੈ, ਤਿੰਨ ਨੇ।
ਉਹਨਾਂ ਨੇ ਵੀ ਕਹਾ ਫਿਰ ਕਿੱਥੇ ਵੇਚਣਗੇ ਵਿਚਾਰੇ, ਕੱਦ ਛੋਟੇ ਨੇ।
ਅੜਤਾਲੀ ਹਜ਼ਾਰ ਦਾ ਛੱਡ ਦੇਗੇ।
ਅੜਤਾਲੀ ਕਿੰਨਾ ਹੁੰਦਾ?
ਚਾਲੀ ਦੇ ਅੱਠ।
ਸੋਲਾਂ ਸੋਲਾਂ ਹੋ ਗਿਆ।
ਪੰਜਾਹ ਹਜ਼ਾਰ ਜੀ, ਦੋ ਹਜ਼ਾਰ ਘੱਟ।
ਸਾਰਾ ਪਤਾ ਖੜਤਾ ਜਾਊ।
ਉਹ ਤਾਂ ਫਿਰ ਪੰਜਾਹ ਘੱਟ ਦੋ ਘੱਟ ਪੰਜਾਹ ਹੋ ਗਿਆ।
ਹਾਂ
ਉਹੀ ਮੈਂ ਤੈਨੂੰ ਉੱਥੇ ਦੱਸਦਾ ਦੱਸਾਂ ਫਿਰ ਤੈਨੂੰ।
ਤੁਹਾਨੂੰ ਕੋਈ ਸੌਦਾ ਤਾਂ ਕਰਨਾ ਨਹੀਂ ਆਉਂਦਾ ਜੀ, ਤਾਂ ਤੁਹਾਨੂੰ ਰੇਟ ਦੱਸਦਾ।
ਫਿਰ ਤੇ
ਸੌਦਾ ਦਾ ਵੀਰੇ ਮਾਲ ਮੁੱਲ ਹੀ ਵਿਕਣਾ, ਚਾਹੇ ਬੱਕਰੀ ਪੰਜਾਹ ਹਜ਼ਾਰ ਵਾਲੀ ਲੈ ਖੜਾ ਲਾ, ਉਹ ਤਾਂ ਉੱਥੇ ਹੀ ਵਿਕੂਗੀ।
ਤੇ ਹੁਣ ਰੇਟ ਵੀ ਜਾਇਜ਼ ਆ ਬਈ, ਉਹ ਦੋਨੇ ਸੂਣ ਵਾਲੀਆਂ ਗੀਆਂ, ਇਹਦੇ ਮਗਰ ਮੇਮਣਾ ਪੰਜ ਹਜ਼ਾਰ ਦਾ ਬੱਕਰਾ ਹੀ ਆ।
ਜਿਹੜੀ ਦਾ ਮਾਲ ਆ ਉਹਦਾ ਮਾਲ ਰੇਟ ਵੀਰੇ ਚੀਜ਼ਾਂ ਵੀ ਕੀ ਨੇ, ਐਡੇ ਐਡੇ ਦਾ ਪੱਠਾ ਵੇਚ ਦਿੰਦਾ ਅਗਲਾ। ਹੌਲੀਆਂ ਨੇ ਵੀਰੇ, ਹੌਲੀਆਂ ਨੇ, ਕੋਈ ਐਡੀ ਉਹ ਨਹੀਂ, ਜਾਂ ਸੂਪੀਆਂ ਐ ਹੋ ਜਾਣਗੀਆਂ
ਰੇਟ ਆ ਹੁਣ ਸੂਈ ਵੀ ਆ ਬਈ, ਉਹ ਖੜਾ ਇਹਦਾ ਬੱਕਰਾ।
ਚਾਰ ਖਾਂਦੇ ਨੇ ਬਾਈ ਦੀਆਂ ਬੱਕਰੀਆਂ।
ਵੀਰੇ।
ਹਾਂ ਵਾਲੀ ਬਾਈ।
ਉਹਦਾ ਤੇ ਇਹਦਾ ਅੰਤਰ ਵੀ ਹੈ, ਪੈਸੇ ਵੀ ਇਹਦੇ ਕਰਕੇ ਹੀ ਲੱਗ ਰਹੇ ਨੇ, ਉਹਨਾਂ ਦਾ ਨੌ ਨੌ ਹਜ਼ਾਰ ਦੀ ਨਿਕਲੀਆਂ
ਚਾਰ ਪਾਇਆ ਪਿਆ ਮਿੱਟੀ ਦਾ ਬਾਈ।
ਦੋਨੇ ਉਹਨੇ ਇੱਕ ਆ ਜੀ।
ਪਾਉਂਦੇ।
ਹੂੰ
ਪੰਜੀਰੀ ਵਰਗਾ ਚਾਰ ਖਾਂਦੇ ਆ ਬੱਕਰੀਆਂ। ਦੇਖ ਸਕਦੇ ਹੋ ਬਾਈ ਤੁਸੀਂ ਵੀਡੀਓ ਦੇ ਵਿੱਚ।
ਜੈ ਜੇ ਪਏ ਦੇ ਦੇ ਯਾਰ।
ਜਾਇਜ਼ ਕੀ ਕਰਾਂ, ਉਹ ਤਾਂ ਉਹ ਆਪ ਆ ਗਿਆ ਵਾ ਮੁੰਡਾ ਯਾਰ।
ਨਹੀਂ ਆਪਾਂ ਤਾਂ ਹੁਣ ਉਦੋਂ ਅੱਗੇ
ਚੱਲ ਫਿਰ ਰਹਿਣ ਦਿੱਤਾ ਹੈ, ਕੋਈ
ਕਰ ਦੋ ਜੀ ਸ਼ੇਅਰ ਦੱਬ ਕੇ।
ਹੈ ਕੁਛ ਹੋਰ ਕਰਦਾ ਮਾੜਾ ਮੋਟਾ ਹੈ,
ਨਹੀਂ। ਨਹੀਂ ਨਾ
ਰਾਜੂ ਅੱਜ ਥੋੜਾ ਜਿਹਾ ਬਿਮਾਰ ਹੈ ਜੀ,
ਥੋੜਾ ਜਿਹਾ ਖਰਚਾ ਯਾਰ।
ਨਹੀਂ,
ਢਿੱਲਾ ਥੋੜਾ ਜਿਹਾ।
ਇੱਕ ਚ ਨਿਬੇੜ ਦੂੰ,
ਇੱਕ ਜੀ ਕਰ ਦਿਓ ਯਾਰ।
ਤੂੰ ਪਾਤਾ ਯਾਰ ਆਪਾਂ ਨੂੰ।
ਦੇਖ ਲਓ ਝੱਟ ਲਾ ਕੇ।
ਇੱਕ ਚ ਨਿਬੇੜ ਦੇਣਾ।
ਨਾ
ਇੱਕ ਚ ਦੇਊ ਦੇ ਦੂ, ਨਹੀਂ ਦੇਊ ਨਾ।
ਹਾਂ, ਇੱਕ ਝੱਟ ਲਾ ਲਓ।
ਉਹ ਦੇ ਦਾਂਗੇ, ਮੇਰਾ ਵੀ ਕੋਈ ਬਣ ਜੂ ਦਲਾਲੀ ਦੋ ਰੁਪਈਏ।
ਆਪਦੀ ਨਾ ਨਾ ਦੇ, ਸਾਡੀ ਵੀ ਦੇਖ। ਅਸੀਂ ਖਰਚਾ ਅੱਜ ਦਾ ਵੀ ਆ, ਕੱਲ ਦਾ ਵੀ ਆ, ਮੰਡੀ ਦੇ ਕੱਲ ਨੂੰ ਵਿਕਣ ਨਾ ਵਿਕਣ, ਅੱਗੇ ਵੀ ਜਾਣਾ, ਫੇਰ ਉਹਦਾ ਕੀ ਪਤਾ, ਖਰਚਾ ਵੀ ਦੇਖਣਾ ਉੱਤੇ।
ਉਹ ਤਾਂ ਰੱਬ ਨੂੰ ਪਤਾ ਭਾਈ। ਉਹ ਮਾੜਾ ਜਿਹਾ ਤੱਕ ਮੜ ਜਾਂਦੇ ਮੂੰਹ ਨਾਲ ਤੇਲ ਤਾਂ ਲਾ ਲਾਂਗੇ।
ਲਾ ਲੈਣ ਦੇ ਬਾਬਾ ਮਾੜਾ ਜਿਹਾ, ਫਿਰ ਐ ਕੀ ਹੁੰਦਾ ਯਾਰ, ਦੇਖੀ ਜਾਊਗੀ।
ਦੇਖ ਲੈਣ ਦੇ ਹੁਣ।
ਜੇ ਨਾ ਫਿੱਟ ਆਇਆ ਨਾ ਲਈ।
ਹੋਰ ਫਿੱਟ ਦੇਖ ਲਓ ਇੱਕ।
ਚੱਲ ਲਾ ਕੀ ਕਹਿਣਾ, ਜੇ ਆਪਾਂ ਨੂੰ ਫਿੱਟ ਨਾ ਆਈਆਂ।
ਉਹ ਬਾਬਾ ਮੈਂ ਤੈਨੂੰ ਨਹੀਂ ਮਰਵਾਉਂਦਾ।
ਚੱਲ ਤੂੰ ਲਾ ਕੀ ਕਹਿਣਾ, ਸੁਣ ਲਾ, ਤੇਰੀ ਵੀ ਸੁਣ ਲੈਂਦੇ ਆ।
ਲੈ ਬਾਈ ਓਏ,
ਆ ਜਾ ਬਈ, ਨੇੜੇ ਆਇਆ, ਨੇੜੇ ਆ ਜਾ ਬਈ।
ਟੋਪੀ ਵਾਲੇ ਮੁੰਡਾ ਇਹ ਨੇ ਬੱਕਰੀਆਂ ਬਾਈ।
ਗਾਹਕ ਨਹੀਂ ਹੈਗਾ ਹੋਰ ਕੋਈ, ਤੇਰੀ ਮਰਜ਼ੀ ਆ। ਬਿੰਦਕ ਨੂੰ ਤਾਂ ਢਲ ਗਿਆ ਬਸ ਦੁਪਹਿਰਾ। ਹੋਰ
ਚਲੋ ਦੇਖੀ ਜਾਂਦੀ ਆ।
ਬਿੰਦਕ ਨੂੰ ਢਲ ਗਿਆ ਦੁਪਹਿਰਾ, ਪਾ ਕੇ ਤੁਰ ਜੀ ਕਸ਼ਹਿਰਾ।
ਇਹਦਾ ਤਾਂ ਪਾਇਆ ਬਈ।
ਹੋਰ ਲੈ ਯਾਰ ਐਂ ਕਰ, ਤੀਹ ਤੇ ਸੱਤ ਹਜ਼ਾਰ ਦੀਆਂ ਹੋ।
ਨਾ ਨਾ ਬਈ, ਤੈਨੂੰ ਦੱਸਿਆ ਵੀ ਸੋਲਾਂ ਸੋਲਾਂ ਨੂੰ ਕਰਦੇ।
ਛੱਡ। ਸੋਲਾਂ ਨੂੰ ਕਿੱਥੋਂ ਵੇਚੂ ਉਹ? ਤੂੰ ਤਾਂ ਸੋਲਾਂ ਸੋਲਾਂ ਕਰੀ ਜਾਂਦਾ।
ਨਹੀਂ ਨਹੀਂ, ਕੋਈ ਤਾਂ ਹੋਇਆ ਨਹੀਂ ਫਿਰ।
ਉਹ ਲੈ ਲਈ, ਦਸ ਤਾਂ ਨਹੀਂ ਖਾ ਕੇ ਮਰਦੇ ਤੇਰੇ।
ਐਂ ਤਾਂ ਹੋਰ ਲੈ ਲਾ, ਤੇਰੇ ਉੱਤੋਂ ਦੀ ਪੰਜ ਰੁਪਈਆਂ ਦੀ ਨੋਟ ਦਾ ਸਿੱਟ ਦਾਂਗੇ ਤਾਂ ਫਿਰ ਦਸ ਨੇ।
ਯਾਰ ਕਸਰ ਛੱਡੀ ਐ।
ਜਾਂ ਮੈਂ ਇੱਕੋ ਹੀ ਦੱਸ ਦਿਆਂ, ਪੰਤਾਲੀ ਦੀਆਂ ਤਿੰਨੇ ਕਰਦੇ ਬਸ, ਇੱਕੋ ਘੱਟ
ਹਾਂ,
ਲੋ ਜੀ, ਪੰਤਾਲੀ ਹਜ਼ਾਰ ਬੱਕਰੀ।
ਮੈਂ ਹੁਣ
ਸੌਦਾ ਦਾ ਕਰੂ ਰਾਜੂ।
ਐ ਨਹੀਂ ਵੀਰੇ ਵਿਕਦੀਆਂ ਫਿਰ,
ਹਜ਼ਾਰ ਹੁਣ ਕੋਈ ਘੱਟ ਉਹ ਕਰਦਾ ਬਸ
ਪੰਤਾਲੀ।
ਐ ਨਹੀਂ ਵਿਕਦੀਆਂ।
ਨਿਬੜਦਾ।
ਉਹ ਕਿੱਥੇ ਵੇਚਣਗੇ ਵਿਚਾਰੇ?
ਹੂੰ
ਤਾਂ
ਸੂਣ
ਹੈਗੀਆਂ ਬਾਈ,
ਨਿਸ਼ਾਨੀ ਉਹਨਾਂ ਦੀ ਵੀ ਦੇਖ, ਕੱਦ ਨਹੀਂ ਹੈਗੇ ਓਏ, ਕੱਦ ਨਹੀਂ ਪਰਾਉਣਿਆ,
ਵਾਲੀਆਂ ਬੱਕਰੀਆਂ ਬਈ ਪੰਦਰਾਂ ਪੰਦਰਾਂ ਨੂੰ ਤਾਂ ਆਪ ਹੀ ਦੇਖ ਲੈ, ਆਪ ਹੀ ਦੱਸਦੀ ਰਹਿੰਦੀ ਆ, ਪੰਜ ਦਾ ਤਾਂ ਮੈਂ ਨਹੀਂ ਯਾਰ। ਕੱਦ ਤਾਂ ਹੀ ਤਾਂ ਰੇਟ ਹੋਏ ਜਾ ਫਿਰ।
ਬੱਲੇ ਬਈ, ਰਾਜੂ ਦਾ ਲਲਕਾਰਾ ਵੱਜਿਆ।
ਕੱਦ ਤਾਂ ਹੈ ਨਹੀਂ
ਕੱਦ ਹੁੰਦਾ ਵੀਹ ਵੀ ਲੰਘਦੀਆਂ,
ਜੋ ਹੁਣ
ਹੈ।
ਕੱਦ ਦਾ ਤਾਂ ਹੀ ਰੇਟ ਵੀ ਹੋਏ ਜੀ ਆ।
ਧੁੱਪ ਚੜਦੀ ਹੈ ਜਿਵੇਂ ਜਿਵੇਂ ਰਾਜੂ।
ਸੂਣ ਵਾਲੀਆਂ ਬੱਕਰੀਆਂ।
ਸਾਢੇ ਸੈਂਤੀ ਕਰ ਲੈ।
ਨਹੀਂ ਨਹੀਂ ਬਈ, ਪੰਤਾਲੀ ਤੋਂ ਘੱਟ ਨਹੀਂ ਹੋਣਾ, ਤੈਨੂੰ ਇੱਕ ਹੀ ਦੱਸ।
ਲੈ ਦੋ ਘੱਟ ਚਾਲੀ ਦੀਆਂ ਹੋ ਗਈਆਂ ਹੁਣ, ਵੇਚੀ ਨਾ ਵੇਚੀ।
ਚੱਕ ਓਏ,
ਚੱਕ, ਅਠੱਤੀ ਹਜ਼ਾਰ ਦੀਆਂ ਹੋ ਗਈਆਂ, ਦੇ ਬਾਬਾ ਰੁਪਈਏ ਬਸ ਦੇ।
ਨਹੀਂ ਨਹੀਂ ਬਈ, ਪੰਤਾਲੀ ਹੁਣ ਤੈਨੂੰ ਇੱਕੋ ਹੀ ਦੱਸਤਾ, ਪੰਤਾਲੀ ਤੋਂ ਇੱਕ ਘੱਟ ਨਹੀਂ।
ਹੁਣ ਨਹੀਂ ਪੰਤਾਲੀ ਪੰਤੂਲੀ ਦੀਆਂ ਵਿਕਦੀਆਂ, ਜਿਹਨੂੰ ਮਰਜ਼ੀ ਦੇ ਦੀ ਫਿਰ। ਆ ਮੁੰਡਾ ਬਾਗੜੀਆਂ ਦਾ ਖੜਾ, ਤੇਲ ਨੂੰ ਲਾ ਕੇ ਬੋਦੀਆਂ ਨੂੰ ਆ ਗਿਆ,
ਕੋਈ ਨਾ,
ਇੱਧਰ ਨੂੰ ਕਰ ਲਾ।
ਇਹਨੂੰ ਵੇਚ, ਇਹ ਲਊਗਾ, ਇਹ ਵੀ ਵਪਾਰੀ ਪੱਕਾ ਹੈ।
ਪੰਤਾਲੀ ਤੋਂ ਇੱਕ ਰੁਪਿਆ ਘੱਟ ਨਹੀਂ ਬਈ। ਉਹ ਤੈਨੂੰ ਹੁਣ ਪਹਿਲਾਂ ਹੀ ਦੱਸਤਾ, ਉਹ ਆਪ ਤਾਂ ਪਹਿਲਾਂ ਹੀ ਬਹੁਤ ਘਟਾਤਾ, ਹੁਣ ਹਜ਼ਾਰ ਹਜ਼ਾਰ ਇਕੱਠਾ ਕਹਿਤਾ।
ਹੈ ਕੀ ਹੈ? ਐ ਨਹੀਂ ਫਿਰ ਵਿਕਦੀਆਂ, ਖੜਾ ਰਹੀ ਰੀਸ ਕਰੇ ਤੋਂ ਕਿਸੇ ਦੀ।
ਚੱਲ ਕੋਈ ਨਹੀਂ।
ਚੱਲ ਕੋਈ ਨਹੀਂ, ਬਾਈ ਨੂੰ ਦੇਖ ਲੈਂਦੇ ਮੰਡੀ ਦਾ ਚਸਕਾ ਜੇ।
ਇਹ ਵੀ ਤਾਨ ਬਣੇ ਦੀ ਗੱਲ ਹੈ।
ਅਠੱਤੀ
ਦੇ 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 ਦੇ।
ਨਹੀਂ ਬਈ,
ਦੇ ਦੇ
ਨਹੀਂ ਬਈ, ਹੁਣ ਫਿਰ ਤੂੰ ਆਪ ਹੀ ਦੇਖ ਲੈ, ਬੱਕਰੀਆਂ ਸੂਣ ਵਾਲੀਆਂ ਬੱਕਰੀਆਂ ਕੀ ਆ।
ਮੈਂ ਤਾਂ ਆਪੇ ਦੇਖ ਰਿਹਾ ਸੂਣ ਵਾਲੀਆਂ ਨੂੰ ਕਿ ਇਹਨੇ ਸਵਾਉਣੀਆਂ ਨੇ, ਇਹਦਾ ਪਤਾ ਨਹੀਂ ਕਿੱਥੇ ਜਾ ਕੇ ਸੂਣਗੀਆਂ।
ਨਹੀਂ ਨਹੀਂ, ਉਹਦਾ ਜਾਇਜ਼ ਕਹਤਾ ਬਈ, ਇਦੋਂ ਘੱਟ
ਨਾ ਜਾਇਜ਼ ਨਹੀਂ, ਨਜਾਇਜ਼ ਹੈ,
ਬਈ ਵੀਡੀਓ।
ਜਾਇਜ਼ ਨਹੀਂ।
ਨਜਾਇਜ਼ ਹੈ।
ਹੁਣ ਤਾਂ ਮੈਂ ਆਪ ਹੀ ਘੱਟ।
ਚਾਲੀ ਤੋਂ ਥੱਲੇ ਆ ਕੇ ਗੱਲ ਕਰ।
ਨਹੀਂ, ਚਾਲੀ ਤੋਂ ਥੱਲੇ ਨਹੀਂ ਹੋਣਾ, ਪੰਤਾਲੀ ਦਾ ਹੱਦ ਆ ਬਸ।
ਲੈ ਮੈਂ ਮੁੱਲ ਲਾ ਕੇ ਜਾਊਂ ਹੁਣ, ਹੱਥਾਂ ਤੇ ਮੁੱਲ ਲਵਾਰੀ ਜੀ ਤੋਂ ਮਰਜੀ ਮੁੱਲ ਲਾ ਕੇ ਜਾਊਂਗਾ ਮੈਂ, ਫੇਰ ਨਾ ਮੇਰੇ ਗੈਲ ਗੈਲ ਆਈ ਹੈਂ।
ਕਹਿ ਲੈਣ ਦੇ, ਕਹਿ ਲੈਣ ਦੇ,
ਮੁੱਲ ਲਾ ਕੇ ਜਾਊਂ ਮੈਂ, ਦੇਈ ਨਾ ਦੇਈ।
ਕਹਿ ਦੇ।
ਇੱਕ ਘੱਟ ਚਾਲੀ ਦੀਆਂ ਹੋ ਗਈਆਂ,
ਨਹੀਂ ਬਈ,
ਚਲ
ਬਸ ਫੜਾ ਚੱਕ ਭਾਈ,
ਨਹੀਂ ਨਹੀਂ ਨਹੀਂ।
ਘੱਟ ਚਾਲੀ ਦੀਆਂ।
ਚਾਲੀ ਹਜ਼ਾਰ ਦਾ
ਹੁਣ ਜਿਹਨੂੰ ਮਰਜੀ ਦੇ।
ਕਾਲੀ ਲੋਈ ਦਾ ਮੁੱਲ ਨਹੀਂ ਪਿਆ।
ਮੁੱਲ ਤਾਂ ਪਾਤਾ, ਹੋਰ ਕੀ ਕਸਰ ਹੈ?
ਉਹੀ ਤਾਂ ਗੱਲ ਆ।
ਉਹ ਗਾਹਾਂ ਮਾਰਿਆ ਜੋ ਵਿਚਾਰਾ,
ਹੂੰ, ਉਹ ਵੀ ਗੱਲ ਆ ਜੀ, ਇਹ ਵੀ ਦੇਖਣਾ।
ਇਹਨੇ ਵੀ ਵੇਚਣੀਆਂ ਨੇ ਯਾਰ।
ਉਹਨੇ ਵੇਚਣੀਆਂ ਨੇ, ਕਿੱਥੇ ਵੇਚੂਗਾ ਉਹ?
ਹੂੰ
ਬੱਕਰੀਆਂ ਹੌਲੀਆਂ ਨੇ ਯਾਰ,
ਹੌਲੀਆਂ ਨੇ, ਨਹੀਂ ਲਾ ਵੀ ਦਿੰਦਾ ਮੁੱਲ।
ਬੱਕਰੀ ਚੰਗੀ ਦਿਖਾ ਦੇ ਰੁਪਈਆ
ਹਾਂ,
ਬਾਈ ਕੀ ਬਾਈ
ਲੱਖ
ਮੈਂ ਮੁੱਲ ਪੂਰਾ ਲਾਤਾ ਠੱਸ ਕੇ।
ਫਰਕ ਕੀ ਰਹਿ ਗਿਆ ਯਾਰ?
ਬਾਬਾ ਫਰਕ ਦਾ ਬਈ ਜਮਾ
ਆਹ ਦੇਖ ਭਾਈ,
ਤਿੰਨ
ਪੰਤਾਲੀ ਕਹਤਾ, ਇਦੋਂ ਘੱਟ ਨਹੀਂ।
ਦੋ ਆ ਕੁੱਤੀਆਂ ਜਿਹੜੀਆਂ ਰਾਜੂ ਬਾਬੇ ਨੂੰ ਮੈਂ ਦਬਾ ਰਿਹਾ, ਘੰਟਾ ਮੱਥਾ ਮਾਰ ਰਿਹਾ।
ਨਹੀਂ ਹੁਣ ਕਿੰਨੇ ਰਾਜੂ ਕਿੰਨੇ ਲਾਤੇ?
ਦੋ ਬੱਕਰੀਆਂ ਸੂਣ ਵਾਲੀਆਂ ਬਈ, ਆਹ ਸੂਈ ਵੀ ਆ, ਮਗਰ ਬੱਕਰਾ ਗਿਆ।
ਪੈਂਤੀ ਤੋਂ ਚੱਲ ਕੇ, ਪੈਂਤੀ ਤੋਂ ਚੱਲ ਕੇ ਇੱਕ ਘੰਟ ਚਾਲੀ ਤੇ ਮੈਂ ਆ ਗਿਆ।
ਨਹੀਂ ਚੱਲਣ ਨੂੰ ਤਾਂ ਚਾਹੇ ਵੀਹ ਤੇ ਚੱਲੀ ਜਾਵੇ, ਚੱਲਣ ਨੂੰ ਕੀ ਆ।
ਬਾਈ ਕਿੱਥੇ ਕਹਿੰਦਾ ਹੈ? ਸਦਾ ਤੂੰ ਕਿੱਥੇ ਜਾਣਾ?
ਇਹਦਾ ਪੰਤਾਲੀ ਤੇ ਖੜਾ ਯਾਰ।
ਪੰਤਾਲੀ ਪੰਤਾਲੀ ਕਰਦਾ ਹੈ।
ਛੇ ਹਜ਼ਾਰ ਦਾ ਫਰਕ,
ਬਾਈ ਪਿੰਡ ਕਿਹੜਾ ਤੇਰਾ?
ਪਿੰਡ ਮੌੜ ਮੁਕਸੁੱਥਾ ਜੀ।
ਛੇ ਦਾ ਫਰਕ, ਦੋ ਦੋ ਹਜ਼ਾਰ ਬੱਕਰੀ ਦਾ ਫਰਕ ਹੈ। ਪੰਤਾਲੀ ਤੇ
ਏਰੀਆ
ਓਏ ਉਹ ਕੱਦਾਂ
ਆ।
ਹੋਰ ਆ ਨਾ, ਨਹੀਂ ਤੈਨੂੰ ਮਨਾ ਲੈਂਦੇ।
ਵਾਲੀਆਂ ਲੈਂਦਾ, ਇਹ ਮੇਮਾ ਲੈਂਦਾ ਉਹ।
ਦੇਖ ਲੈ ਬਾਈ ਯਾਰ।
ਉਹ ਜਿਹਾ ਫਿਰ ਮੁੱਲ ਵੀ ਉਹੇ ਜਿਹਾ ਹੀ ਹੈ ਜਿਹੋ ਜਿਹਾ ਕੱਦ ਹੈ।
ਜਾਂ ਰਹਿਣ ਦਿੰਦਾ ਆਪਣੇ
ਹੁਣ ਤਾਂ ਜਮਾ
ਇੱਕ ਘੱਟ ਚਾਲੀ ਲਾਤਾ।
ਸੌਦਾ ਤਾਂ ਹੋਈ ਪਿਆ ਉਹਦਾ ਯਾਰ।
ਜਿਹੜੀਆਂ ਦੋ ਤਾਂ ਆਹ ਨੇ, ਦੋ ਆਹ
ਨਾ ਨਾ ਨਹੀਂ, ਆਹੀ ਇੱਕ ਆਹ, ਇੱਕ ਆਹ,
ਆ ਨਹੀਂ ਬਈ, ਇੱਕ ਆਹ ਜੀ ਆ ਸੂਈ ਵੀ ਹੈ, ਇਹਦਾ ਬੱਕਰਾ ਉਧਰ ਆ, ਦੋ ਆ ਗਈਆਂ ਸੂਣ ਵਾਲੀ।
ਇੱਕ ਆਹ, ਇੱਕ ਉਹ ਆ ਮੇਮਨਾ ਨਾ।
ਆ ਨਹੀਂ ਹੈਗੀ, ਆ ਜਾ ਰਹੇ ਨੇ।
ਚਾਰ ਖਾਂਦੀਆਂ ਨੇ ਨਾ ਬਈ ਯਾਰ।
ਆ ਚਾਰੇ, ਆ
ਤਿੰਨ ਨੇ।
ਤਿੰਨ ਨੇ ਬਾਈ, ਤਿੰਨ ਦਾ ਪੰਤਾਲੀ ਲਾਇਆ, ਪੰਦਰਾਂ ਪੰਦਰਾਂ ਹੋਏ ਹੋ ਗਏ।
ਚਾਰ ਤਿੰਨੇ ਆ ਮੇਮਨਾ।
ਕਰ ਯਾਰ ਆਇਆ ਯਾਰ ਬਈ, ਇਹ ਕਰਕੇ ਆਉਣੇ ਯਾਰ ਬਈ।
ਮੈਨੂੰ ਦੱਸੀਆਂ ਕਿ
ਤੂੰ ਹੀ ਵਗ ਦੇ ਨਾਲ।
ਜਾ ਯਾਰ ਅੱਜ ਤੂੰ ਵੀ ਬਈ।
ਮੈਂ ਆ ਪੰਤਾਲੀ ਦੀਆਂ ਚਾਹੀਦੀਆਂ ਨੇ, ਪੰਤਾਲੀ ਦੀਆਂ ਚਾਹੀਦੀਆਂ ਨੇ।
ਉਹ ਹੈ ਵੀ ਛੋਟੀਆਂ ਨੇ ਨਾ।
ਪੰਤਾਲੀ ਦੀਆਂ ਕਿੱਥੇ ਵੇਚੂਗਾ ਉਹ?
ਚੱਲ ਆ ਜਾ, ਆ ਜਾ।
ਓਏ ਖੜ ਜਾ ਤੇਜੂ, ਓਏ ਖੜ ਜਾ ਉਰੇ ਆ।
ਓ ਨਹੀਂ ਆ
ਉੱਡ ਗਿਆ ਉਹਦਾ।
ਓਏ ਉਰੇ ਆ। ਕਿਹੜਾ ਕਿਹਨੂੰ ਲੈ ਕੇ ਨਾਲ? ਤੇਜੂ ਨੂੰ।
ਜੂ ਲੈ ਜਾ
ਤੇਜੂ ਨੂੰ
ਤੇਜੂ ਕੌਣ ਹੈ?
ਉਹ ਤੇਜੂ ਚੋਟੀ ਦਾ ਵਪਾਰੀ ਹੈ,
ਐ ਰਾਜੂ।
ਤੇਰੇ
ਮੰਨਿਆ ਵਪਾਰੀ ਤੇਜੂ
ਤੇਜੂ ਵਪਾਰੀ।
ਤੇਜੂ ਵਪਾਰੀ Dhanaula.
ਹੈਗਾ। ਤੇਜੂ ਹੁਣ ਆਪਾਂ ਕਰੀਏ ਗੇਜੂ।
ਇਹ ਬਈ ਧਨੌਲੇ ਦਾ ਲਾਇਆ ਧਨੌਲੇ ਦਾ।
ਕੋਕੜੇ ਲੈਣੇ ਸੀ, ਕੋਕੜੇ ਆਈ ਨਹੀਂ।
ਇਹ ਨਹੀਂ ਕਹਿੰਦਾ ਗੇਜੂ।
ਓਏ ਪੋਪੀ, ਪੋਪੀ
ਓਏ ਆ ਜਾਓ,
ਹਾਂਜੀ ਹਾਂਜੀ।
ਵਾਪਸ ਆ ਗਏ।
ਪਾ ਲੈ ਟੋਪੀ,
ਆ ਗਿਆ, ਆ ਗਿਆ, ਆ ਗਏ ਬਾਈ।
ਆ ਵੀ
ਆ ਗਿਆ।
ਪੋਪੀ ਕਰੂ ਕੰਮ।
ਇਹ ਨਹੀਂ ਹੈ।
ਕਿਹੜੀ ਆ ਵਿੱਚ ਹੀ ਪਾ ਲਓ ਫਿਰ।
ਕਾਹਨੂੰ ਪਾ ਲੈ ਹੋਰ ਸਿਆਪਾ ਛੇੜ।
ਤਿੰਨ ਇਕੱਠੇ ਹੋ ਗਏ,
ਚੱਲ ਤੂੰ ਯਾਰ ਵਿੱਚ ਹੀ ਪਾ ਰੁਪਈਆ ਚਾਲੀ ਹਜ਼ਾਰ ਫੜ ਲੈ।
ਹੋਰ ਫਿਰ
ਬੱਚੇ ਜਾਣਦੇ ਇਹਨੂੰ।
ਸਾਰੇ ਤਿੰਨ ਇਕੱਠੇ ਹੋ ਗਏ ਹੁਣ ਤਾਂ ਇਹ।
ਆਹਾ
ਵਿੱਚ ਹੀ ਜਾਣ ਦੇ ਚਲਾ
ਲੈ
ਜਾ
ਕਿੱਧਰ ਗਿਆ ਮੁੰਡੇ
ਗੱਡੀ
ਬਾਈ ਨੂੰ ਬੁਲਾ ਨੂੰ ਬਾਈ ਨੂੰ।
ਓਏ?
ਮਾਰ ਲਾ ਮਾਰ ਲਾ ਹੱਕ ਛੇਤੀ ਕਰ।
ਓ ਬੁਲਾਈ ਬਾਈ ਓਏ,
ਸਾਰਾ ਹੋਈ ਕਰ ਹੁਣ।
ਓਏ ਆਇਆ ਯਾਰ।
ਸਾਰਿਆਂ ਦੀ ਕਰਦੇ ਹੁਣ ਵਿਚਾਰਾਂ ਦੀ।
ਪੱਟੀ ਦੀ ਪੱਟੀ ਉਹ ਕਰ।
ਮੋੜ ਵਾਲਿਆ।
ਹੋਰ ਚਾਰੇ ਚੰਗੀ
ਵਿਰਾਟ ਕੋਹਲੀ ਵਾਂਗੂ ਦੇਖ
ਚੱਲ ਬੱਕਰਾ ਵੀ
ਮਾੜੀ ਚਾਹੀ
ਲੈ ਕਿੰਨੇ ਕੈਮਰੇ ਲੱਗੇ ਹੋਏ ਤੇਰੇ ਤੇ।
ਜਾਣ ਦੇ ਵਿੱਚ ਹੀ ਯਾਰ, ਬੱਕਰਾ ਵੀ ਜਾਣ ਦੇ।
ਆਹੋ ਆ ਬੱਕਰਾ ਵੀ ਵਿੱਚ ਹੀ ਪਾ ਦੇ।
ਪੰਤਾਲੀ ਦੇ ਬਾਈ ਨੂੰ ਲੈ।
ਚੱਕ ਪੰਤਾਲੀ ਸਣੇ ਬੱਕਰਾ
ਕਰ ਕਰ ਬੇਲਾ ਬਾਈ ਨੂੰ।
ਸਾਰਿਆਂ ਦਾ ਬਾਈ, ਸਾਰਿਆਂ ਦੀ ਕਹਿਤਾ।
ਹੋਰ ਸਾਰਾ ਕੁਝ ਹੀ ਲਾਉਣ ਦੇ।
ਸਾਰਾ ਹੀ ਬਾਈ ਜਿਹੜਾ ਮਾਲ ਆ ਤੇਰਾ।
ਨਹੀਂ, ਇੰਨਾ ਦਾ ਥੋੜਾ ਯਾਰ, ਜਮਾਂ ਹੀ ਤਾਂ ਹੋਰ ਵੀ ਤੂੰ ਵੀ ਧੱਕਾ ਕਰਕੇ ਯਾਰ।
ਨਹੀਂ ਨਹੀਂ, ਧੱਕਾ ਨਾ ਕਰੋ, ਧੱਕਾ ਨਾ ਕਰੋ ਤੁਸੀਂ। ਬੱਕਰਾ ਕੱਢੋ ਬਾਹਰੇ, ਦੂਜੇ ਦਾ
ਹਾਂਜੀ
ਉਹਨਾਂ ਤੋਂ ਬਿਨਾਂ ਜਿਹੜਿਆਂ ਦੀ ਗੱਲ ਚੱਲਦੀ ਹੈ ਉਹਨਾਂ ਦੀ ਗੱਲ ਕਰੋ, ਜਿਹੜਿਆਂ ਦੀ ਚੱਲਦੀ ਹੈ ਨਵੇਂ ਤੋਂ ਛੱਡੋ ਤੁਸੀਂ।
ਹੱਥ ਵਿੱਚ। ਨਾ ਜੋ ਪੈਸੇ ਪਾ
ਚਾਰ ਦਾ ਹੋ ਗਿਆ ਹੁਣ ਫਿਰ ਸੌਦਾ।
ਇਹ ਸਾਰਿਆਂ ਦੇ ਮੁੰਡੇ
ਓਏ, ਇਹਦਾ ਵੀ ਵਿੱਚੇ ਕਰੇਗਾ।
ਤਿੰਨ ਦੀ ਗੱਲ ਚੱਲਦੀ ਹੁਣ ਆਪਣੀ।
ਮੈਂ ਡੇਟ ਨਹੀਂ ਦੱਸੂ ਤੁਹਾਨੂੰ ਕਿੱਦੇ ਕਿੱਦੇ ਵੀਡੀਓ ਪਾਉਣੀਆਂ ਨੇ ਇਹ,
ਉਹ ਹੁਣ ਚਾਰ ਦੀ ਕਰ ਲੋ,
ਤਿੰਨ ਦੀ ਕੋਈ ਹੈ ਹੁਣ ਚਾਰ ਦੀ ਚੱਲਦੀ ਹੈ, ਚਾਰ ਦੀ ਚਲਾਉਣ ਦੇ।
ਤੇ ਉਹਦਾ ਚੱਲ ਹਜ਼ਾਰ ਚ ਆਇਆ ਤਾਂ
ਕਦੇ ਜਾ ਕੇ ਪਾ ਦੂੰ।
ਚਾਰ ਦੀ ਕਰ ਦਿਓ।
ਕੀ ਚਾਰ ਦੋ
ਇੱਕ ਹੋਰ ਦੇਖਦੇ ਹੀ ਆ
ਤੂੰ ਆ ਚਾਰਾਂ ਹੱਥ ਚੱਕਾ ਲਾ ਚੱਲ।
ਲੈ
ਆ ਚਿਹਰਾ ਦੱਸ ਬਾਈ।
ਇੱਕ ਪਧੌੜੀਆਂ ਲਾਈ ਖੜਾ, ਪਧੌੜੀਆਂ ਕਹਿੰਦਾ ਪੰਜੀਰੀ ਨਾਲ
ਚਾਰਾਂ ਦਾ ਚੁਰੰਜਾ ਕਰ।
ਚੁਰਵੰਜਾ ਕਿੰਨਾ ਹੁੰਦਾ?
ਦਾ ਚਾਰ
ਪੰਜਾਹ ਤੇ ਚਾਰ। ਆ ਜਾਓ ਬਈ।
ਪੰਜੀਰੀ ਨਾਲ
ਚਾਰਾਂ ਦਾ ਚਾਲੀ ਲੈ ਯਾਰ।
ਸ਼ੇਅਰ ਕਰ ਚਾਰਾਂ
ਲੈ
ਆ ਤਿੰਨ ਦਾ ਚਾਲੀ ਤੇ ਹੁਣ ਚਾਰਾਂ ਦਾ ਚਾਲੀ, ਇੱਕ ਨਾਲ ਹੋਰ ਪਾ ਲਿਆ ਵਿੱਚ।
ਚੱਲਦਾ ਮੈਂ
ਹੋਰ
ਹੁੰਦੇ ਮੁੰਡੇ ਮਜੂਰੀ।
ਉਹ ਆ ਗਈ
ਨਾ, ਉਹਦਾ ਵੀ ਧੱਕਾ ਹਜ਼ਾਰ ਰੁਪਇਆ ਵਧਾਇਆ ਉਹਨੇ, ਤੈਂ ਵੀ ਉਹ ਚੌਦਾਂ ਪੰਦਰਾਂ ਹਜ਼ਾਰ ਦੀ ਪਾਤੀ ਮੈਨੂੰ ਲੱਗਦਾ।
ਨਹੀਂ, ਚੌਦਾਂ ਦੀ ਗਿਆਰਾਂ ਦੀ ਪੰਤਾਲੀ ਕਹੀ, ਨੌ ਦੀ ਪਾਈ ਆ।
ਨੌ ਦੀ ਪੰਤਾਲੀ ਨੌ ਦੀ ਪਾਈ ਆ। ਨੌ
ਨੌ ਦੀ ਬੱਕਰੀ ਉਹ ਤੈਨੂੰ ਵਾਹੀ ਕੋਈ ਆਊ ਵੀ ਪਤਾ ਹੀ।
ਬਾਬੇ ਨਵਾਂ ਸਿਆਪਾ ਨਾ ਛੇੜ,
ਆਪਾਂ ਤਾਂ ਜਾਇਜ਼ ਰੇ ਉਹੀ ਰੇਟ
ਤੂੰ ਉੱਥੇ ਹੀ ਆਉਣੇ ਫਿਰ ਯਾਰ, ਉਮੀ ਉਮੀ ਚੱਲ, ਤਿੰਨਾਂ ਦਾ ਹੀ ਨਿਬੇੜਾ।
ਉੱਥੇ ਹੀ ਆ ਜਾ।
ਤਿੰਨਾਂ ਦਾ ਕਰੋ।
ਤਿੰਨਾਂ ਦਾ ਫਿਰ ਲਾਇਆ ਹੋਇਆ, ਉਦੋਂ ਵੱਧ ਗੁੰਜਾਇਸ਼ ਨਹੀਂ ਹੈਗੀ ਵੀ।
ਹੁੰਦਾ ਹੁਣ ਕਹਿੰਦਾ ਗਈ
ਨਹੀਂ, ਆਪਾਂ ਵੀ ਫਿਰ ਦੱਸਤਾ ਬਈ ਆਪਾਂ
ਇੱਕ ਘੱਟ ਚਾਲੀ ਹਜ਼ਾਰ ਰੁਪਇਆ ਲਾਤਾ ਇੱਕ ਤੇ ਦੋਨਾਂ ਦਾ, ਉਹਨਾਂ ਦਾ ਤਿੰਨਾਂ ਦਾ।
ਅੱਛਾ
ਗੱਲ ਕੀ ਆ
ਤੇ ਹੋਰ ਹੁਣ ਇਦੋਂ ਉੱਤੇ ਕੀ ਕਰੀਏ?
ਉਹ ਤੂੰ ਕਿ ਮੈਨੂੰ ਓਏ ਰਸਤੇ ਪਾ ਦੇ ਖਰੀ ਜੀ ਗੱਲ
ਬਾਬੇ?
ਹੈਂ
ਦਾ ਟੋਪੀ ਵਾਲੇ ਬਾਈ।
ਨਹੀਂ, ਮੈਂ ਤਾਂ ਬਈ ਆਪ ਹੀ ਹੁਣ ਤੁਹਾਨੂੰ ਜਾਇਜ਼ ਰੇਟ ਕਿਹਾ ਹੈਗਾ, ਇਦੋਂ
ਸਹੀ ਹੈ ਨਾ?
ਮੈਂ ਦੱਸਾਂ ਜਾਣ ਨੂੰ ਨਾ ਤਾਂ ਮੰਡੀ 'ਚ ਪਤਾ
ਘੱਟ ਨਹੀਂ ਆਪਾਂ।
ਫੇਰ ਹੁਣ ਕੀ ਕਰੀਏ?
ਵੇਚਣ ਦਾ ਨਾ ਖਰੀਦਣ ਦਾ ਪਤਾ, ਤਾਂ ਹੀ ਮਾਲ ਪੱਕੇ ਭਾਰੀਆਂ ਦਾ ਵਿਕਣ ਲੱਗ ਗਿਆ।
ਆਪਾਂ ਵੀ ਵੇਚਣੀ ਨਾ, ਆਪਾਂ ਕਿਹੜਾ ਪੜਨ ਲਾਉਣੀਆਂ ਨੇ।
ਅਣਜਾਣ ਦਾ ਵਿਚਾਰਾ ਹੱਥਾਂ ਦੀ ਉਹੀ ਕੀਸੀ ਰਗੜ ਕੇ ਵਗ ਜਾਂਦਾ, ਵਿਕਦਾ ਨਹੀਂ, ਨਾ ਲੈ ਸਕੇ ਨਾ ਦੇ ਸਕੇ।
ਕੋਈ ਨਹੀਂ, ਫਿਰ ਚਾਰ ਪਾਏ ਆਪਾਂ ਖਾਈ ਜਾਣਗੇ, ਫਿਰ ਕੀ ਹੈ।
ਉਹ ਤੇਰੀ ਮਰਜ਼ੀ ਹੈ।
ਹਾਂ, ਪੰਤਾਲੀ ਦੀਆਂ
ਹੈਂ ਪੰਤਾਲੀ ਦੇ ਉਹ ਕਿਹੜੇ ਸਕੂਲ 'ਚ ਤੋਰੂਗਾ ਇਹਨਾਂ ਨੂੰ?
ਘਟ ਜਾ ਯਾਰ ਮਾੜਾ ਮੋਟਾ ਤੂੰ।
ਹੈਂ?
ਹੁਣ ਤਾਂ ਬਈ ਹੁਣ ਪੰਜ ਦਾ ਮੇਮਣਾ ਦਸ ਹਜ਼ਾਰ ਦੀ ਬੱਕਰੀ ਰਹਿੰਦੀ ਐ ਲੈ।
ਇੰਨੀ ਦੂਰੋਂ ਆਇਆ ਯਾਰ।
ਦੂਜੀਆਂ ਦਾ ਵੀ ਦੇਖਣਾ ਹੈ।
ਤੂੰ ਐ ਕਰੀ ਬਾਈ, ਤੂੰ ਐ ਕਰੀ ਪੰਜ
ਦੂਜੀਆਂ ਸੋਹਣੀਆਂ ਹੀ, ਦੂਜੀਆਂ ਆਉਣਾ ਹੀ ਤਾਂ ਨਹੀਂ ਰਹਿ ਜਾਣਗੀਆਂ।
ਤੂੰ
ਦਾ ਮੇਮਣਾ
ਪੰਜ ਚਾਰ ਦਿਨਾਂ
ਰਾਜੂ ਜੂੜੇ ਵੱਢ, ਸੁਣ ਮੇਰੀ ਗੱਲ, ਸਾਨੂੰ ਕੱਲੀ ਉਹ ਪੰਦਰਾਂ ਹਜ਼ਾਰ ਦੀ ਆਹੀ ਦੇ ਦੇ, ਉਹ ਰੱਖ ਲੈ ਜਾਂ ਤੇਰੇ ਤੇਰੇ ਨਾਲ
ਸੌਦਾ ਕਰ ਲੈ ਸਾਡੇ ਨਾਲ, ਪੰਜ ਦਾ ਮੇਮਣਾ ਰੱਖ ਲਈ।
ਨਾ, ਕੱਲੀ
ਰਾਹੀਂ ਅਸੀਂ
ਜੇ ਉਹ
ਪੰਦਰਾਂ ਦੀ ਨਹੀਂ,
ਬਸ ਗੱਲ
ਤੈਨੂੰ ਲੱਗਦਾ ਵੀ ਸੋਹਣੀ ਆ
ਕੱਲੀ ਪੰਦਰਾਂ ਦੀ
ਖਤਮ ਕਰ ਕਹਾਣੀ ਨੂੰ ਫਿਰ।
ਕਰ ਲੈ, ਤੇਰੇ ਹਿਸਾਬ ਚ ਚੱਲ ਲੈ।
ਤੇਰੇ ਹਿਸਾਬ ਚ ਰੱਖ ਲਾ, ਤੀਹ ਦੀਆਂ ਰਹਿ ਗਈਆਂ ਤੇਰੇ ਲਵੇ।
ਤੂੰ ਉਹਨਾਂ ਨੂੰ ਰੱਖ ਲੈ ਆਪਣੀਆਂ ਨੂੰ। ਇਹਨਾਂ ਇਹਨੂੰ ਦੇ ਸਾਨੂੰ ਕੱਲੀ ਨੂੰ ਐ
ਨਾ, ਕੱਲੀ ਪੰਦਰਾਂ ਦੀ ਆਉਂਦੀ।
ਆ ਕੱਲੀ ਦੇ ਬਾਬੇ ਹੋਰਾਂ ਨੂੰ,
ਕੱਲੀ
ਦੇ ਦੇ ਲੈ।
ਜਾਂ ਪੰਦਰਾਂ ਦੀ ਦੇ।
ਲੈ ਜਾ, ਕੱਲੀ ਅਠਾਰਾਂ ਦੀ ਲੈ ਜਾ।
ਐ ਅਠਾਰਾਂ ਦੀ ਥੋੜੀ ਚੱਲੀ ਹੁਣ, ਤੇਰੀ ਥੋੜੀ ਚੱਲੀ ਜਾਊ ਆ ਵੇਲੇ।
ਤੇਰੀ ਥੋੜੀ ਚੱਲੂਗੀ ਸਾਰੀ ਕਹਾਣੀ।
ਨਹੀਂ ਮੈਂ ਹੁਣ ਤੇਰੀ ਵੀ ਥੋੜੀ ਚੱਲੂਗੀ, ਤੂੰ ਕੱਲੀ ਕੱਢ ਦੇ।
ਨਹੀਂ ਚੱਲੂ ਤਾਂ ਇਸ ਦੀ ਮਾਲ ਮਾਲਕ ਅਗਲਾ
ਮਾਲ ਤਾਂ ਤੇਰਾ ਤੇਰੀ ਉਹ
ਹੂੰ।
ਓਏ ਉਰਾਂ ਕਰ ਓਏ, ਖੜ ਜਾ।
ਚੱਲੂ, ਐ ਤਾਂ ਲਾ ਤੇ।
ਨਵੇੜੋ ਪਰੇ ਹੁਣ ਬਸ।
ਲੈ ਨਿਬੜ ਗਈ ਕੱਲੀਏ, ਨਿਬੜ ਗਈ।
ਨਹੀਂ ਨਹੀਂ, ਕੱਲੀ ਦੀ
ਆ ਚੱਕ।
ਲੈ ਕੱਲੀਓ ਨਿਬੜ ਗਈ ਓਏ, ਕੱਲੀਓ ਨਿਬੜ ਗਈ ਸੋਲਾਂ ਹਜ਼ਾਰ ਚ ਚੱਕ।
ਕੰਨ ਉਹਦੇ ਨਾਲ ਹੀ। ਨਾ ਨਾ ਬਈ, ਸੋਲਾਂ ਦੀ ਸੋਲਾਂ ਦੀ
ਖੋਲ ਬਾਬਾ ਬੱਕਰੀ ਫਿਰ
ਚਲੋ ਯਾਰ,
ਨਹੀਂ ਦੇਣੀ ਬਈ।
ਉਰਾਂ ਫੜਾ, ਹੁਣ ਜਾਣੇ ਆ।
ਇਹ ਤੈਨੂੰ ਮੈਂ ਤਾਂ ਜਾਇਜ਼ ਰੇਟ ਜਿਹੜਾ ਕਿਹਾ ਗਾ।
ਕਿਉਂ ਕਮਾਲ ਆ ਯਾਰ,
ਤੂੰ ਤਿੰਨਾਂ ਦਾ ਵੀ ਲਵਾ ਹੁਣ, ਤਿੰਨਾਂ ਦਾ ਵੀ ਲਾ ਕੇ ਰਾ।
ਆ ਜਾ ਆ ਜਾ ਆ ਜਾ ਆ ਜਾ, ਬਸ ਤਿੰਨਾਂ ਦਾ ਲਗਾ।
ਤਿੰਨਾਂ ਦਾ ਖੜ ਜਾ ਖੜ
ਨਹੀਂ ਓਏ
ਖੜ ਜਾਓ, ਖੜ ਜਾ ਹੁਣ,
ਜਾ ਓਏ, ਖੜ ਜਾ ਖੜ
ਓਏ ਨਹੀਂ,
ਖੜ ਜਾ ਪਿਆ ਹੁਣ,
ਜਾ ਖੜ ਜਾ ਖੜ ਜਾ
ਓਏ
ਪਿਆ ਹੁਣ।
ਓਏ, ਖੜ ਜਾ। ਤਿੰਨਾਂ ਦਾ
ਦੇਖ ਕੈਮਰੇ ਦੇਖ ਲੈ ਕਿਵੇਂ ਵਿਰਾਟ ਕੋਹਲੀ ਵਾਂਗੂ ਲੱਗੇ ਹੋਏ ਨੇ।
ਨਹੀਂ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ।
ਓਏ ਬਾਈ ਖੜ ਜਾ।
ਕੈਮਰਾ ਕੈਮਰਾ ਝੱਗਾ ਚੌੜ ਕਰਾ ਜਾਂਦਾ ਅਗਲਾ ਲੈ ਕੈਮਰੇ ਪਤਾ ਸਾਨੂੰ ਕੈਮਰੇ ਦਾ, ਅਸੀਂ ਅਣਜਾਣ ਥੋੜਾ।
ਓਏ ਓਏ ਓਏ
ਨਹੀਂ
ਓ ਤਿੰਨਾਂ ਦਾ
ਨਾ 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 ਬਾਈ, ਕੈਮਰੇ ਦਾ ਪਤਾ ਆਪਾਂ ਨੂੰ,
ਕੈਮਰੇ ਖਾਂਦੇ ਆ, ਭੱਜਣਾ ਹੁਣ ਤੂੰ, ਭੱਜਣਾ
ਐ ਕਰ,
ਆਪਾਂ ਕੈਮਰਿਆਂ 'ਚ ਹੀ ਰਹਿੰਦੇ ਹਾਂ ਸਾਰੀ ਦਿਹਾੜੀ।
ਹੁਣ।
ਤਿੰਨਾਂ ਦਾ ਤੇਰਾਂ ਤੇਰਾਂ ਹਜ਼ਾਰ ਤਿੰਨਾਂ
ਇਹ
ਓਏ ਨਹੀਂ, ਆ ਤੇਰਾਂ ਤੇਰਾਂ ਲਾ ਦੇ ਜਾ,
ਦਾ।
ਉਹਦਾ ਲਾਈਵ ਹੈ।
ਆ ਲੈ ਓ ਤੇਰਾਂ ਤੇਰਾਂ
ਲਾ ਦੇ ਜਾ ਤੇਰਾਂ ਤੇਰਾਂ।
ਲੈ ਕੇ ਆਓ।
ਤਿੰਨਾਂ ਦਾ, ਖੜ ਜਾ, ਤੇਰਾਂ ਤੇਰਾਂ ਤਿੰਨਾਂ ਦਾ।
ਤੇਰਾ ਤਾਂ ਲੱਗਾ ਹੀ ਹੋਇਆ।
ਮੈਂ ਤਾਂ ਪੜਿਆ ਪੜਾਇਆ, ਮੈਨੂੰ ਕੌਣ ਪੜਾਊਗਾ?
ਉਹ ਤੇਰਾਂ ਤੇਰਾਂ ਤਾਂ ਲਾਈ ਦਿੱਤਾ।
ਤੇਰਾਂ ਤੇਰਾਂ ਤਿੰਨਾਂ ਦਾ,
ਉਨਤਾਲੀ ਹੋ ਗਿਆ। ਤੇਰਾਂ ਤੇਰਾਂ ਉਨਤਾਲੀ ਹੋ ਗਿਆ ਤਿੰਨਾਂ ਦਾ।
ਤੇਰਾਂ ਤੇਰਾਂ ਤਿੰਨਾਂ ਦਾ
ਹਾਂ, ਕਰ ਲੈਂਦੇ ਕਰ ਲੈਂਦੇ
ਦੇਖੀ ਜਾਂਦੀ ਆ।
ਹੈ।
ਰਹਿ ਕਰਦੇ ਆ ਸਲਾਈਏ ਮੇਰੇ ਨਾਲ ਦੇ
ਤੋਲ ਦੋ ਤਿੰਨਾਂ ਤੇਰਾਂ ਤੇਰਾਂ।
ਤਾਇਆ, ਇਹ ਬਣਦਾ ਨਹੀਂ ਸੌਦਾ ਹਜੇ, ਹਜੇ ਬਾਈ ਨੂੰ ਝਾਕ ਆ, ਝਾਕ ਕਰ ਲੈਣ ਦੇ, ਉਦੋਂ ਬਾਅਦ ਸ਼ਾਮ ਤੱਕ ਇਹ ਸੌਦਾ ਦੇ।
ਹਾਂ
ਉਹ ਵਿਕਣਾ ਤਾਂ ਮਾਲ ਮੋਲੀਆ ਦੇਖਦਾ ਆ ਨਾ ਆਪਾਂ ਇਹ
ਠੀਕ ਤਾਂ
ਹਾਰ ਜਾਏਗਾ ਤੂੰ ਜਾਏ।
ਅਗਲੇ ਦੇ ਵੀ ਮਰ, ਅਗਲੇ ਦੀ ਵੀ ਰੋਟੀ ਆ ਇਹਦੇ ਚ, ਆਪਾਂ ਨੂੰ ਵੀ ਕੋਈ ਆਪਣੇ ਉੱਪਰ ਖਰਚਾ ਵੀ ਆ, ਪੰਦਰਾਂ ਨੂੰ
ਹੂੰ,
ਤਾਂ ਹੀ ਕਹਿੰਦੇ ਆ, ਕਿਉਂ ਮਾਰਨਾ ਗਰੀਬ ਆਪਾਂ ਨੇ, ਕੋਈ
ਤਾਂ ਉਰੀ ਪੈ ਜਾਣਗੀਆਂ।
ਸਹੀ ਗੱਲ ਹੈ।
ਹਾਂ, ਹੁਣ ਪੰਤਾਲੀ ਬਾਈ ਮੰਗ ਰਿਹਾ ਨਾ, ਪੰਤਾਲੀ ਨੂੰ ਤਾਂ ਉਰੇ ਖੜੀਆਂ ਹੀ ਨੇ ਇਹ,
ਗਲਤ ਕੰਮ ਨਾ ਕਿਸੇ ਨਾਲ ਕਰੋ।
ਹੂੰ।
ਇਹਨਾਂ ਉੱਤੇ ਪਰਚੀ ਵੀ ਆ, ਫਿਰ ਇਹ ਅੱਗੇ ਜਾਣਗੀਆਂ, ਕਰ ਖਰਾ ਕਰਾਇਆ ਵੀ ਆ, ਪੰਜ ਹਜ਼ਾਰ ਤੋਂ ਘੱਟ ਕੱਢੀ ਨਹੀਂ ਆਉਂਦੀ।
ਪਰਚਾ ਵੀ ਹੈ, ਅਸੀਂ ਖੜੇ ਆ।
ਫਿਰ ਇਹ ਖੜੇ ਨੇ ਪ੍ਰਾਹੁਣੇ।
ਠੀਕ ਹੈ ਗੱਲ, ਸਹੀ ਆ।
ਕਾਲੀ ਲੋਈ ਐਵੇਂ ਨਹੀਂ ਲੈ ਕੇ ਆਏ।
ਪੰਤਾਲੀ ਚ ਤਾਂ ਪਈਆਂ ਹੀ ਹੋਈਆਂ ਨੇ ਉਰੇ ਲੈਣ ਸਾਰੀ ਇਹ।
ਹੂੰ।
ਤੂੰ ਕਹਿ ਆ ਜਾ ਗੱਲ ਦਾ ਕੋਈ
ਓਏ ਇਹਦਾ ਲੰਬੀਆਂ ਸਲਾਹਾਂ ਨੇ।
ਉਹੀ ਤਾਂ ਗੱਲ ਆ ਵੀ ਕੋਈ ਤਾਂ ਫਿਰ ਤਾਂ ਵੀ
ਨਾ ਅੱਜ ਤਾਂ ਖੜੇ ਅਸੀਂ ਵੀ ਵਿਹਲੇ, ਅਸੀਂ ਕਿਹੜਾ ਲਿਆਏ ਆ ਕੋਈ ਵੇਚੂਗਾ
ਓਏ ਓਏ ਆ ਓਏ
Tungwali ਜਾਣ ਦਾ ਇਰਾਦਾ ਹੋਊਗਾ।
ਮਾਲ।
ਬੱਕਰੀਆਂ ਲੈਣ ਵਾਲੇ ਆਉਂਦੇ ਖੜੇ
ਆ
ਕਹਿ ਜਾ ਹਾਂ ਕਹਿ ਜਾ ਜਾਂ ਨਾ ਕਹਿ ਜਾ।
ਵੇਚਣ ਵਾਲੇ।
ਖੜੋ ਪੋਪੀ। ਹਾਂ ਕੀ ਕਹਿਣਾ ੜੀ
ਚੱਲ ਹੁਣ
ਦੀਆਂ ਬਈ ਪੰਤਾਲੀ ਦੀਆਂ ਦੇਣਗੀਆਂ।
ਹੈ?
ਇਹਦਾ ਬਾਈ ਇੱਕੋ ਹੀ ਲਖੀਰ ਕੱਢ ਕੇ ਖੜ।
ਤਾਇਆ, ਕੋਈ ਗੱਲ ਨਹੀਂ, ਫਿਰ ਕੋਈ ਚੱਕਰ ਨੀ।
ਇਹ ਲਖੀਰ ਨੂੰ ਛੱਡੇ ਦੇ, ਮਰਜ਼ੀ ਤੇਰੀ ਹੈ ਹੁਣ।
ਦੇਖ ਲੈਣ ਦੇ ਮੰਡੀ ਬਾਈ ਨੂੰ ਕੋਈ, ਆਪਾਂ ਮੰਡੀ ਨੂੰ ਵੀ ਬਾਈ ਨੂੰ ਵੀ ਦੋ ਰੁਪਏ ਵੱਧ ਬਣਨ ਯਾਰ, ਆਪਾਂ ਇਹ ਨਹੀਂ ਕਹਿੰਦੇ ਕੋਈ ਹੋਰ ਤੱਤਾ ਕੋ ਆ ਕੇ ਕੋਈ ਫਸ ਜਾਂਦਾ।
ਨਹੀਂ ਬੱਕਰੀਆਂ ਤੇਰੀਆਂ ਮੈਂ ਹੁਣ ਮਾੜੇ ਜਿਹੇ ਚ ਵੇਚ ਦਾਂਦਾ ਜੇ ਤੂੰ ਕਿਸੇ ਰਾਹ ਪੈਂਦਾ
ਹੁਣ ਮਾੜੇ ਜਿਹੇ ਚ ਤਾਂ ਵੇਚਣੀ ਨਹੀਂ, ਛੱਡ ਦੇ ਤੂੰ, ਛੱਡ ਦੇ,
ਉਹਨੂੰ ਪਤਾ ਵੀ ਪਾਊਗਾ ਤਾਂ
ਹੈ।
ਛੱਡ ਦੇ ਤੂੰ, ਤੇਰਾ ਪਤਾ ਸਾਨੂੰ।
ਕਿੰਨੇ ਲਾਤੇ ਰਾਜੂ ਹੁਣ? ਨਾ ਮਾਰੇ ਪੰਜਾ ਛਿੱਕਾ ਹੀ, ਪੰਜਾ ਛਿੱਕਾ ਹੀ,
ਓਏ ਛੱਡ ਦੇ।
ਉਹ ਕੋਈ ਨਹੀਂ, ਚੱਲ ਕਰ ਲੈਣ ਦੇ ਹੁਣ ਮਾਲ ਇਹਦਾ।
ਪੰਜਾ ਛਿੱਕਾ ਹੀ।
ਤੂੰ ਦੇਂਗਾ ਪੈਸੇ? ਭਾਵੇਂ ਪੰਜਾਹ ਹਜ਼ਾਰ ਲਵਾਲਾ ਦੇਈਂ ਲੈ।
ਨਾ ਨਾ।
ਦੋਏ ਭਾਈ ਸਲਾਹ ਕਰ ਲਓ, ਗਲਤ ਕੰਮ ਨਹੀਂ ਕਰਦੇ ਤੁਸੀਂ। ਵੇਚਣੀਆਂ ਨੇ?
ਵੇਚਣੀਆਂ
ਫਿਰ ਛੱਡ ਦੇਣੀਆਂ ਸਾਰੀਆਂ।
ਪੈਸਿਆਂ ਦੀ ਵੇਚਾਂਗੇ ਹੁਣ।
ਛੱਡ ਦੇ ਅੜੀਆਂ।
ਇਹ ਤਾਂ ਮੈਥੋਂ ਹੀ ਵਧਵਾਈ ਜਾਂਦਾ ਹੈ।
ਖੁਸ਼ ਰਿਹਾ ਕਰ, ਖੁਸ਼ ਰੱਖਿਆ ਕਰ, ਛੱਡ ਦੇ।
ਆਪ ਨਹੀਂ ਕੱਢਦਾ।
ਆਪ ਤਾਂ ਰੁੱਸਣ।
ਨਹੀਂ, ਆਪ
ਬਾਰਾਂ ਦੇ ਰਾਜੂ ਫਿਰ ਰਹਿਣ ਦੇ ਯਾਰ।
ਫਿਰ ਕੱਲ ਨੂੰ ਵਧਾਉਣੀਆਂ ਨੇ ਆਪਾਂ।
ਘਟਤਾ ਗਏ ਵੀ ਹੁਣ ਜਦੋਂ ਆਈਡੀ ਆਏ ਰਸਤੇ ਹੁਣ ਸਾਨੂੰ ਕਿਹੜਾ।
ਤਾਇਆ, ਇੱਕ ਬੱਕਰੀ ਹੋਰ ਖੜੀ ਆ, ਉੱਤੇ ਕਰਦੇ ਆ। ਚੱਲ ਆ ਜਾ।
ਛੱਡ ਪਰਾਂ।
ਚਲੋ ਜੀ, ਹੋਇਆ ਨਹੀਂ ਬਾਈ ਸੌਦਾ।
ਨਹੀਂ, ਮੈਂ ਝਾੜਦਾ ਦਾ ਚੂੜੀਆਂ ਤੇਰੀਆਂ ਬੱਕਰੀਆਂ ਦੀਆਂ, ਕਿਉਂ ਵੀ ਤੈਨੂੰ
ਛੇ ਹਜ਼ਾਰ ਦਾ ਫਰਕ ਰਹਿ ਗਿਆ।
ਪੰਜ ਸੌ ਹੋਰ ਪਾਉਣਾ ਦੀ ਬਸ, ਪੰਜ ਸੌ ਹੀ।
ਤੋੜੀ ਨਹੀਂ ਤਾਇਆ।
ਇੱਕ ਚਾਲੀ ਲਾਤਾ।